ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ ਸਾਰਾ ਇਲੈਕਟ੍ਰੋਨਿਕ ਤੇ ਪ੍ਰਿੰਟ মিডিਆ ਦਾ ਕਿ ਤੁਸੀਂ ਅੱਜ ਇਸ ਪ੍ਰੈਸ ਜਿਹੜੀ ਅਸੀਂ ਕਾਨਫਰੰਸ ਕਰਨ ਜਾ ਰਹੇ ਹਾਂ ਉਹਦੇ ਚਾਏ ਜੇ ਮੇਰੇ ਨਾਲ ਡਾਕਟਰ ਰਾਜਕਮਰ ਮੇਰਕਾ ਜੀ ਜਿਹੜੇ ਸਾਡੇ ਸਾਬਕਾ ਵਜ਼ੀਰ ਨੇ ਜਗਨ ਕੁਸ਼ੋਰ ਸ਼ਰਮਾ ਜਿਹੜੇ ਸਾਬਕਾ ਐਮਐਲਐਨ ਗਣੇਸ਼ ਸੀ ਜਿਹੜੇ ਸਾਬਕਾ ਚੇਅਰਮੈਨ ਨੇ ਯੂਥ ਦੇ ਪ੍ਰਧਾਨ ਵੀਰੇ ਸਾਡੇ ਸਾਡਾ ਅੱਜ ਦਾ ਜਿਹੜਾ ਮੁੱਖ ਏਜੰਡਾ ਪ੍ਰੈਸ ਕਾਨਫਰੰਸ ਦਾ ਜਿਹੜੀਆਂ ਚੌ 17 ਤੋਂ ਵੱਧ ਮੌਤਾਂ ਮਜੀਠੇ ਹਲਕੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਹੋਈਆਂ ਨੇ। ਔਰ ਅਲਕੋਹਲ ਤੇ ਜਿਹੜੀ ਜਾਲੀ ਸ਼ਰਾਬ ਪੀਣ ਦੇ ਨਾਲ ਮੌਤਾਂ ਹੋਈਆਂ ਨੇ। ਇਹ ਜਿਹੜਾ ਖਦਸ਼ਾ ਸੀ ਅਸੀਂ ਬਹੁਤ ਪਹਿਲਾਂ ਜ਼ਾਹਿਰ ਕੀਤਾ ਸੀ। 4 5 6 ਸਾਲ ਹੀ ਹੋ ਗਏ ਇਸ ਲੜਾਈ ਨਾਲ ਲੜਦਿਆਂ ਨੂੰ ਚੱਟੇ ਦੀ ਔਰ ਖਾਸ ਕਰ ਅਲਕੋਹਲ ਦੀ ਔਰ ਡੜੇ ਸੱਟੇ ਦੀ ਨਾਲ ਅਮਰਸਰ ਦੀ। ਇਹ ਚਿੱਟੀਆਂ ਬੀਜਪੀ ਸਾਹਿਬ ਨੂੰ ਵੀ ਲਿਖੀਆਂ ਗਈਆਂ। ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖ ਕੇ ਜਾਣ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਬਾਰ-ਬਾਰ ਦਿੱਤੀ ਗਈ ਔਰ ਇੱਕ ਲੈਟਰ ਦਾ ਨਾਲ ਜ਼ਿਕਰ ਕੀਤਾ ਗਿਆ ਕਿ ਕਦੋ-ਕਦੋ ਤੁਹਾਨੂੰ ਇਹ ਗੱਲਾਂ ਦੱਸੀਆਂ ਗਈਆਂ ਪਰ ਬਦਕਿਸਮਤੀ ਹੈ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਵੀ ਜਦੋਂ ਤੁਸੀਂ ਧਿਆਨ ਨਹੀਂ ਦਿੰਦੇ ਫਿਰ ਅਜਿਹੀਆਂ ਘਟਨਾਵਾਂ ਦਾ ਹੋਣਾ ਤੈਅ ਹੈ ਕਿਉਂਕਿ ਜਦੋਂ ਅਸੀਂ ਕੋਈ ਚਿੱਠੀ ਲਿਖਦੇ ਜਦੋਂ ਮੀਡੀਆ 'ਚ ਆਉਂਦੀ ਹੈ ਤਾਂ ਕੁਦਰਤੀ ਗੱਲ ਹੈ ਜਿਹੜਾ ਮਾਫੀਆ ਨੂੰ ਵੀ ਪਤਾ ਲੱਗਦਾ ਕਿ ਕੋਈ ਬੰਦੇ ਨੇ ਚਿੱਠੀ ਲਿਖੀ ਹੈ ਹੋ ਸਕਦਾ ਉਹਨੂੰ ਉਹ ਕੰਟਰੋਲ ਕਰਦੇ ਹੋ ਇਸ ਕਰਕੇ ਸਰਕਾਰ ਇਹਦੇal ਤਿਆਰ ਰਹਿੰਦੇ ਸਮੇਂ ਜਿੱ ਦਿੱਤਾ ਨੇ ਇਹ ਹੈ ਕਿ ਇਹ ਬੇਸੀਗੀ ਜਿਹੜੀ ਇਹ ਸ਼ਰਾਬ ਹੈ ਜਾਂ ਜਿਹੜੀ ਅਲਕੋਹਲ ਜਿਹਨੂੰ ਕਹਿ ਦਿੰਦੇ ਆ ਇਹ ਸਿੰਥੈਟਿਕ ਮੈਂ ਸਭ ਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਗੁੜ ਦੀ ਸ਼ਰਾਬ ਨਿਕਲਦੀ ਹੁੰਦੀ ਸੀ ਜਿਹੜੀ ਕਿ ਬੰਦੇ ਨੂੰ ਮਰਦੀ ਮਾਰਦੀ ਨਹੀਂ ਸੀ ਇਸ ਲੈਵਲ ਤੇ ਇਹ ਕੈਮੀਕਲ ਨੇ ਤੇ ਨਾਲ ਇਹਦੇ ਵਿੱਚ ਅ ਅਲਕੋਹਲ ਹੈ ਜਿਹਦੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੀ ਮਤਲਬ ਉਹਨੂੰ ਨਾਂ ਨਾ ਲਿਆ ਜਾਂਦਾ ਉਹ ਥੋੜੀ ਜਿਹੀ ਜਿਹੜੀ ਅਲਕੋਹਲ ਐ 10-10 ਲੀਟਰ 5-5 ਲੀਟਰ ਚ ਪਾਉਂਦੇ ਨੇ ਉਹ ਅੱਗੇ ਸ਼ਰਾਬ ਬਣਾ ਕੇ ਵੇਚਦੇ ਨੇ ਇਹਨੂੰ ਕੰਜ਼ਿਊਮ ਕੌਣ ਕਰਦਾ ਐ ਇਹਨੂੰ ਗਰੀਬ ਲੋਗ ਕੰਜ਼ਿਊਮ ਕਰਦੇ ਨੇ ਜਿਹੜਾ ਥੱਕਿਆ ਟੁੱਟਿਆ ਦਿਹਾੜੀਦਾਰ ਜਿਹੜੀ ਹੁਣ ਮੌਤ ਹੋਈਆਂ ਮੈਂ ਉਹ ਚ ਵੀ ਦੱਸ ਦਿਆਂ ਇੱਕ ਪਥੇਰ ਕਰਨ ਵਾਲਾ ਸੀ ਕੁਝ ਰਾਜ ਮਿਸਤਰੀ ਸੀ ਕੁਝ ਦਿਹਾੜੀ ਜਾਣ ਵਾਲੇ ਸੀ ਕੁਝ ਪੇਂਟ ਤੇ ਜਾਣ ਵਾਲੇ ਸੀ ਮਤਲਬ ਇਹੋ ਜਿਹੇ ਲੋਕ ਸੀ ਜਿਹੜੇ ਇਹਦੇ ਬਲੇਵੇਂ ਚ ਆਏ ਜਦੋਂ ਥੱਕ ਜਾਂਦੇ ਆ 12-12 ਘੰਟੇ ਕੰਮ ਕਰਕੇ ਰਾਤ ਨੂੰ ਜਦੋਂ ਹੱਟ ਟੁੱਟਦੇ ਆ ਥਕਾਵਟ ਹੁੰਦੀ ਐ ਫਿਰ ਇਹ ਪਿਛਲੀ ਇੱਕ ਬਣਿਆ ਹੀ ਆਇਆ ਸਿਸਟਮ ਐ ਕਿ ਰਾਤ ਨੂੰ ਉਹਨਾਂ ਨੇ ਸ਼ਰਾਬ ਦੇ ਦੋ ਪੈਗ ਲਾਉਣੇ ਹੀ ਲਾਉਣੇ ਨੇ ਭਾਵੇਂ ਉਹ ਮੁੱਲ ਲੈ ਕੇ ਪੀਣ ਕਿਤੇ ਉਹ ਪੀਣ ਉਹਨਾਂ ਨੇ ਕਰਨੇ ਗੁਰਦ ਦੀ ਸ਼ਰਾਬ ਸਰਕਾਰ ਨੇ ਬੇਨ ਕੀਤੀ ਐ ਵੀ ਸਰਕਾਰੀ ਠੇਕੇ ਨੇ ਤੁਹਾਨੂੰ ਗੁਰਦ ਦੀ ਸ਼ਰਾਬ ਨਹੀਂ ਕੱਢਣ ਦਿੱਤੀ ਜਾਏਗੀ ਚਲੋ ਪਰ ਉਹਦੇ ਪੈਰਲ ਇਹ ਅਲਕੋਹਲ ਦੇ ਠੇਕੇ ਜਿਹੜੇ ਆ ਹਰ ਪਿੰਡ 'ਚ ਹਰ ਕਸਬੇ 'ਚ ਸ਼ਹਿਰ ਦੀਆਂ ਸਾਰੀਆਂ ਆਬਾਦੀਆਂ ਚ ਬੜੇ ਢੱਲੇ ਨਾਲ ਔਰ ਬੜੇ ਪੁਰਾਣੇ ਵਿਖਦੇ ਮੈਂ ਇਹ ਵੀ ਕਹ ਦਿਆ ਤੁਹਾਨੂੰ ਯਾ ਅੱਜ ਦੇ ਨੀਗੇ ਇਹ ਪ੍ਰਾਤਨ ਸਮੇਂ ਦੇ ਵਿਖਦੇ ਪਰ ਅੱਜ ਇਹ ਜਦੋਂ ਸਰਕਾਰ ਚੇਂਜ ਹੁੰਦੀ ਹੈ ਇਹ ਮਾਫੀਆ ਉਹਨਾਂ ਦੀ ਗੋਦੀ ਜਾ ਬਿੰਦਾ ਜਦੋਂ ਇਹ ਸਰਕਾਰ ਚੇਂਜ ਹੋਈ ਸੀ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਲਈ ਅਗਾਹ ਸੁਚੇਤ ਕੀਤਾ ਸੀ ਕਿ ਇਹ ਕੰਮ ਇਦਾਂ ਹੋਣਾ ਹੈ ਪਰ ਉਹਨਾਂ ਨੇ ਇਹ ਗੰਭੀਰਤਾ ਨਾਲ ਲਿਆ ਇਹਨਾਂ ਨੇ ਸਮਝੇ ਨਹੀਂ ਇੱਕ ਮੈਂਬਰ ਪਾਰਲੀਮੈਂਟ ਨੂੰ ਪੁੱਛ ਲਈਏ ਬੁਲਾ ਕੇ ਤੇ ਤੁਹਾਡੇ ਜਿਹੜੇ ਖਰਚਾ ਹੈ ਕੀ ਆ ਕਿਉਂ ਕਿੜਾ ਮਾਫੀਆ ਕੰਟਰੋਲ ਕਰਦਾ ਮੇਰਾ ਮੰਨਣਾ ਕਿ ਉਦੋਂ ਤੱਕ ਮਾਫੀਆ ਸਰਕਾਰ 'ਚ ਜਾ ਚੁੱਕਾ ਸੀ ਔਰ ਉਸ ਮਾਫੀਏ ਨੇ ਐਸ ਵੇਲੇ ਆਮ ਆਦਮੀ ਪਾਰਟੀ ਦੀਆਂ ਐਮ ਐਲ ਏ ਉਹਨਾਂ ਦੇ ਅਹੁਦੇਦਾਰ ਕੁਝ ਕੁਝ ਉਹਨਾਂ ਦੇ ਜਿਹੜੇ ਮੰਤਰੀ ਨੇ ਉਹਨਾਂ ਦੇ ਬਿਲਕੁਲ ਸੱਜੇ ਖੱਬੇ ਤੁਹਾਨੂੰ ਮਿਲ ਮਿਲਦਾ ਵੇਖਦਾ ਵੇਖਨ ਨੂੰ ਮਿਲ ਜੇਗਾ ਤੁਸੀਂ ਸਭ ਪਛਾਣਦੇ ਜੀ ਕੌਣ ਕੀ ਕਰਦਾ ਬੇਸਿਕਲੀ ਲੋਕ ਸਮਝਦੇ ਕਿ ਸ਼ਾਇਦ ਸ਼ਰਾਬ ਵੇਚਣ ਵਾਲਾ ਆਪ ਉੱਥੇ ਬਹੂਗਾ ਅਲਕੋਹਲ ਵੇਚਣ ਨਹੀਂ ਉਹਦੇ ਦਲਾਲ ਉੱਥੇ ਫਿਰਦੇ ਨੇ ਵਾਲੇ ਦੁਆਲੇ ਫਿਰ ਉਹ ਸੌਦੇ ਕਰਾਉਂਦੇ ਨੇ ਕਿ ਕੀ ਕੀ ਹੋਣਾ ਕਿੰਨਾ ਚਿਰ ਨਾ ਨਹੀਂ ਤੇ ਕਦੀ ਪੁਲਿਸ ਹੋ ਸਕਦਾ ਕਿ ਸੜਕ ਤੋਂ ਪਾਰ ਪੁਲਿਸ ਹੋਵੇ ਜਿੱਥੇ ਜਿਹੜੀ ਜਨਾਨੀ ਫੜੀ ਗਈ ਹੈ ਜਿਹੜੀ ਸ਼ਰਾਬ ਦੀ ਤਸਕਰ ਸੀ ਉਹ ਬਿਲਕੁਲ ਜਿਹੜੀ ਜਿਹੜਾ ਫੁੱਲ ਚੌਂਕੀ ਹੈ ਉਹਦੇ ਸਾਹਮਣੇ ਉਹਦਾ ਘਰ ਸੀ ਇਹੋ ਹੀ ਹਾਲਾਤ ਵਰਸਰਦੇ ਨੇ ਠੀਕ ਹੈ ਚੰਗੇ ਅਫਸਰ ਹੈਗੇ ਨੇ ਮੈਂ ਵੀ ਕਹਾਂਗਾ ਪੁਲਿਸ ਦੇ ਚੰਗੇ ਅਫਸਰ ਹੈ ਪਰ ਬਹੁਤ ਤਾਤ ਹੈ ਇਸ ਵੇਲੇ ਮਾੜਿਆਂ ਦੇ ਹੱਥਾਂ ਤੇ ਪੁਲਿਸ ਜਾ ਚੁੱਕੀ ਆ। ਔਰ ਉਹਨਾਂ ਵੱਲੋਂ ਜਿਹੜੇ ਫੜਦੇ ਨੇ ਚੰਗੀ ਗੱਲ ਹੈ ਅਸੀਂ ਚੰਗਾ ਕਹਾਂਗੇ ਪਰ ਜਿਹੜੀ ਜਿਹੜਾ ਧਰਾਤਲ ਦੀ ਸਥਿਤੀ ਬਹੁਤ ਭਿਆਨਕ ਹੈ ਅੱਜ ਵੀ ਚਿੱਟਾ ਤੁਸੀਂ ਲੋਪੋ ਕੇ ਜਗਾਵੇ ਜੋ ਜਾ ਕੇ ਜਨਾ ਮਰਜੀ ਲੈ ਲਓ ਛਰਿਆਂ ਵੇ ਗੰਡਿਆ ਜੀ। ਮੈਂ ਤੁਹਾਡੇ ਰਾਂਹ ਕਹਿਣਾ ਜਨਿਆਲੇ ਜਾ ਕੇ ਵੇਖ ਲਓ ਇਹਨਾਂ ਨੇ ਇੱਕ ਡੀਐਸਪੀ ਸਸਪੈਂਡ ਕੀਤਾ ਜੇ ਡੀਆਈਜੀ ਅੱਛਾ ਹੁੰਦਾ डीआईजी ਜਦੋਂ ਕਿ ਇੱਥੇ ਐਸਐਸਪੀ ਰਹੇ ਵੀ ਨੇ ਬਦਿਆ ਚਲੋ ਉਹਨਾਂ ਨੇ ਕੰਮ ਪਿੱਛੇ ਕੀਤਾ ਡੀਆਈਜੀ ਹੁਣ ਲੱਗੇ ਰਹਿੰਦੇ ਤੇ ਕੀ ਉਹਨਾਂ ਨੂੰ ਨਹੀਂ ਪਤਾ ਇਹ ਹੋ ਰਿਹਾ ਥੱਲੇ ਜੇ ਉਹਨਾਂ ਨੂੰ ਅਲਕੋਹਲ ਦਾ ਇਹ ਪਤਾ ਲੱਗ ਗਿਆ ਸੀ ਤੇ ਤੁਹਾਡੇ ਅਫਸਰਾਂ ਨੇ ਇਹ ਕਿਉਂ ਨਾ ਦੱਸਿਆ ਵੀ ਜੰਡਿਆਲੇ ਵੀ ਬਹੁਤ ਵੱਡੀ ਮੰਡੀ ਆ ਜੀ ਅਜਨਾਲੇ ਵੀ ਮੰਡੀ ਆ ਜੀ ਮਜੀਠੇ ਦੇ ਹੋਰ ਏਰੀਆ ਚ ਵੀ ਆ ਜੀ ਅਟਾਰੀ ਵੀ ਆ ਜੀ ਤੁਹਾਨੂੰ ਕਿਉਂ ਨਾ ਦੱਸਿਆ ਕਿ ਪਿੰਡਾਂ ਜੇ ਮੜੇ ਹਾਲ ਤੇ ਦੇਖੋ ਦੋ ਗੱਲਾਂ ਨੇ ਇਹ ਇਹ ਸਵਾਲ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਵੀ ਆ ਇਹ ਡੀਆਜੀ ਬੱਡ ਰੇਂਜ ਨੂੰ ਨਹੀਂ ਤੁਸੀਂ ਦੋਵੇਂ ਕਹਿੰਦੇ ਜੀ ਅਸੀਂ ਇਮਾਨਦਾਰ ਹਾਂ ਮੰਨ ਲਿਆ ਤੁਸੀਂ ਇਮਾਨਦਾਰ ਜੀ ਫਿਰ ਜਿਨ੍ਹਾਂ ਨੇ ਤੁਹਾਨੂੰ ਜਾਣਕਾਰੀ ਨਹੀਂ ਦਿੱਤੀ ਕੀ ਸ਼ਾਮ ਤੱਕ ਉਹਨਾਂ ਤੇ ਕੋਈ ਕਾਰਵਾਈ ਹੋਈ ਕੀ ਤੁਸੀਂ ਜਿਹੜੀਆਂ ਬਾਕੀ ਜੋ ਜੋ ਸਾਨੂੰ ਪਬਲਿਕ ਤੋਂ ਪਤਾ ਲੱਗ ਰਿਹਾ ਇਹਨੂੰ ਇਹ ਸ਼ਹਿਰ ਨੂੰ 4-5 ਜ਼ੋਨਾਂ ਚ ਵੰਡਿਆ ਇਸ ਜ਼ਿਲ੍ਹੇ ਨੂੰ ਜਿਹੜੇ ਡਰੱਗ ਜਿਹੜੇ ਸਪਲਾਈ ਸਪਲਾਈ ਚੇਨ ਚਲਾਉਂਦੇ ਨੇ ਉਹਦੇ ਹੈੱਡ ਨੇ ਕੀ ਤੁਹਾਡੇ ਸਿਸਟਮ ਨੂੰ ਇਹ ਵੀ ਨਹੀਂ ਪਤਾ ਲੱਗ ਸਕਿਆ ਕਿ ਉਹਦੇ ਹੈੱਡ ਕੌਣ ਨੇ ਜਾਦੇ ਤੁਸੀਂ ਕਰਪਟ ਦੇ ਤੇ ਜਾਂ ਤੁਹਾਡੇ ਨਾਲ ਦੇ ਕਰਪਟ ਹੈ ਜਾਦੇ ਤੁਸੀਂ ਕੁਰਸੀ ਛੱਡ ਦੋ ਤੇ ਜਾਂ ਉਹਨਾਂ ਦੀ ਛੱਡਾ ਦਿਓ ਦੋਹਾਂ ਦੇ ਕੰਮ ਕਰੋ ਮੈਂ ਡੀਆਜੀ ਨੂੰ ਵੀ ਕਹਿ ਰਿਹਾ ਮੈਂ ਮੁੱਖ ਮੰਤਰੀ ਨੂੰ ਵੀ ਕਹਿ ਰਿਹਾ ਕਹਿੰਦਾ ਤੇ ਵੈਸੇ ਡੀਜੀਪੀ ਨੂੰ ਚਾਹੀਦਾ ਪਰ ਇਹ ਡੀਆਜੀ ਦਾ ਇੱਥੇ ਤਜਰਬਾ ਹੈ ਕਿ ਜੇ ਤੇ ਤੁਹਾਨੂੰ ਨਹੀਂ ਦੱਸਿਆ ਕਿਸੇ ਨੇ ਤੇ ਸਬੰਧਤ ਅਫਸਰ ਜਿੰਨੇ ਵੀ ਉੱਤੇ ਰਿਹਾ ਲਾਈਨ 'ਚ ਰੱਖੋ ਕੱਢੋ ਬਾਹਰ ਤੇ ਜੇ ਉਹ ਠੀਕ ਨੇ ਉਹਨਾਂ ਦੱਸਿਆ ਜੇ ਉਹਨਾਂ ਨੂੰ ਨਹੀਂ ਕੱਢਣਾ ਤੇ ਫੇਰ ਮੈਂ ਸਪਸ਼ਟ ਕਹੂੰਗਾ ਕਿ ਤੁਸੀਂ ਰੜੇ ਜੀ ਇਹਦਾ ਪੈਸਾ ਦੇਖੋ ਇਸ ਮਾਫੀਆ ਦਾ ਪੈਸਾ ਉੱਪਰ ਤੱਕ ਜਾਂਦਾ ਥੱਲੇ ਨਹੀਂ ਰਹਿੰਦਾ ਔਰ ਮੇਰੀ ਹੱਕ ਹੋਰ ਮੰਗੇ ਮੁੱਖ ਮੰਤਰੀ ਸਾਹਿਬ ਜਿਹੜਾ 120 ਬੰਦੇ ਜਾਂ 150 ਮਰਿਆ ਸੀ ਸਾਡੀ ਸਰਕਾਰ ਚ ਵੀ ਉਹ ਵੀ ਇਨਕੁਆਰੀ ਬੰਦ ਪਈ ਉਹ ਵੀ ਖੋਲੋ ਇਨਕੁਆਰੀ ਖੋਲ ਕੇ ਜਿਹੜੇ ਅਧਿਕਾਰੀ ਉਹ ਇਨਵੋਲਵ ਸੀ ਜਿਹੜੇ ਵੀ ਲੋਕ ਇਨਵੋਲਵ ਨੇ ਪਛਾਣ ਤੱਕ ਜਾਓ ਪਰ ਵੱਧ ਕਿਸਰਤੀ ਇਹ ਪਛਾਣ ਨਹੀਂ ਤੁਰਦੀ ਕੋਈ ਵੀ ਇਨਕੁਆਰੀ ਡੀਐਸਪੀ ਐਸਪੀ ਤੋਂ ਵੱਧ ਕਿਤੇ ਇੱਕ ਅੱਧਾ ਕਿਤੇ ਕੋਈ ਬਹੁਤ ਫੜਿਆ ਗਿਆ ਤੇ ਠੀਕ ਹੈ ਉਹ ਇਨਕੁਆਰੀ ਮਿਟ ਕਮੇਟੀ ਬਣਾ ਕੇ ਉੱਤੇ ਮਿੱਟੀ ਪਾ ਦਿੱਤੀ ਜਾਂਦੀ ਹੈ ਖਤਮ ਕਰ ਦਿੱਤੀ ਕਿਉਂਕਿ ਉਹਦੇ ਤਾਰ ਸਿੱਧੇ ਚੰਡੀਗੜ੍ਹ ਨਾਲ ਜੁੜਦੇ ਚੰਡੀਗੜ੍ਹ ਸ਼ਹਿਰ ਚ ਇਹ ਸਿਮਾਫੀ ਨੂੰ ਕੰਟਰੋਲ ਵਾਲਾ ਇੱਕ ਤੰਤਰ ਹੈ ਜਿਹੜਾ ਸਾਰੇ ਸਿਮਾਫੀ ਨੂੰ ਕੰਟਰੋਲ ਕਰਦਾ ਮਾਈਨਿੰਗ ਹੋਵੇ ਉਹਨਾਂ ਡਿਸਾਈਡ ਕਰਨਾ ਕਿੰਨੂੰ ਮਿਲਣੀ ਹੈ ਉਹਨਾਂ ਘੜਾ ਠੇਕੇ ਕਿੰਨੂੰ ਮਿਲਣੇ ਉਹਨੇ ਕਹਣਾ ਪੋਲੂਸ਼ਨ ਦਾ ਹਸਾਬ ਕਿਤਾਬ ਕੌਣ ਰੱਖੂਗਾ ਮਲ ਜਿਹੜਾ ਵੱਡੇ ਕਮਾਈ ਦੇ ਸਾਧਨ ਨੇ ਡੀ ਡੀ ਐਚਓ ਕੌਣ ਲੱਗਣਗੇ ਜਿਹੜੀ ਮਲਾਬਟੀ ਮਠਿਆਈਆਂ ਵਿਕਦੀਆਂ ਨੇ ਸਾਰੇ ਉਹ ਡਿਸਾਈਡ ਕਰਦੇ ਲੋਕਲ ਬਾਡੀ ਚ ਕਿੱਦਾਂ ਲੁੱਟਿਆ ਜਾਣਾ ਕਿੱਦਾਂ ਸਿਸਟਮ ਚੱਲਣਾ ਸਾਰੇ ਉਹ ਡਿਸਾਈਡ ਕਰਦੇ ਔਰ ਸਿਰਫ ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਨਾ ਸਿਰਫ 10 15 ਬੰਦੇ ਨੇ ਜਿਹੜੇ ਸਰਕਾਰਾਂ ਚਲਾਉਂਦੇ ਬਾਕੀ ਦੇ ਨਿੱਕੇ ਮੋਟੇ ਕੰਮਾਂ ਜੁ ਹੁੰਦੇ ਨੇ ਤੇ ਬਾਕੀ ਉਹਨਾਂ ਨੂੰ ਗਾਲਾ ਖਾਲੀ ਰੱਖਿਆ ਹੁੰਦਾ ਕਿਉਂਕਿ ਜਦੋਂ ਕਿਸੇ ਨੇ ਮਾੜਾ ਚੰਗਾ ਬੋਲਣਾ ਤੇ ਅਸੀਂ ਵੀ ਵਿੱਚ ਹੀ ਆ ਉਹਦੇ ਵਿੱਚ ਜੇ ਕਾਂਗਰਸ ਨੂੰ ਕਹੂਗਾ ਤੇ ਮੈਂ ਵਿੱਚ ਹੀ ਆਣਾ ਜ਼ਿਆਰੀ ਜਮਾਤ ਵਿੱਚ ਹਾਂ ਪਰ ਉਹ ਜਿਹੜੇ 10 15% ਬੰਦੇ ਨੇ ਉਹਨਾਂ ਕਰਕੇ ਪੰਜਾਬ ਸਾਰਾ ਦਾ ਬੇੜਾ ਗਰਕ ਹੁੰਦਾ ਤੇ ਪੰਜਾਬ ਲੁੱਟਿਆ ਜਾ ਰਿਹਾ ਅਸੀਂ ਕਿੰਨਾ ਚਿਰ ਆਲਾ ਪਾਵਾਂਗੇ ਵੀ ਨਸ਼ੇ ਅਸੀਂ ਬੰਦ ਕਰਾਂਗੇ ਕਿੰਨਾ ਚਿਰ ਕੋਈ ਗੰਭੀਰਤਾ ਹੈ ਕਿ 150 ਬੰਦਾ ਜਦੋਂ ਪ੍ਰਸ਼ਾਸਨ ਦੇ ਦਿੱਤੇ ਸੀ ਐਮਐਲਏ ਮੰਤਰੀ ਲੋਕਾਂ ਚੇਂਜ ਕਰਤੇ ਲੋਕਾਂ ਕਹਿੰਦੇ ਤੁਹਾਨੂੰ ਨਹੀਂ ਬਣਾਉਣਾ ਬਈ ਨਵੇਂ ਚੋਲੇ ਸਰਕਾਰ ਨਵੀਂ ਚੋਲੀ ਅਫਸਰ ਤੇ ਉਹ ਲੱਗੇ ਆ ਚਿੱਟੇ ਦਿਨ ਦੇਖ ਰਿਹਾ ਕਿਸੇ ਨੂੰ ਵੀ ਭਾਲੋ ਕਿ ਉਹ ਕੀ ਰਿਹਾ ਪਰ ਆਪਾਂ ਬੋਲਣ ਨੂੰ ਤਿਆਰ ਹੀ ਕੋਈ ਨਹੀਂ ਕਿਉਂਕਿ ਉਹਨਾਂ ਅਫਸਰਾਂ ਤੋਂ ਹੁਣ ਕੀ ਹੋਇਆ ਅਫਸਰ ਦਾ ਕੀ ਹੈ ਉਹਨਾਂ ਨੇ ਮੁੜ ਕੇ ਉਹੀ ਸਰਕਾਰ ਜਿਹੜੀ ਕਹਿੰਦੀ ਅਸੀਂ ਵੱਖਰਾ ਬਦਲਾ ਦੇਵਾਂਗੇ ਉਹੀ ਕੁਝ ਕਰ ਰਿਹਾ ਜੋ ਪਿੱਛੇ ਹੁੰਦਾ ਸੀ ਉਹੀ ਕੁਝ ਹੋ ਰਿਹਾ ਉਹੀ ਹਲਕਾ ਚਾਰ ਜਿੱਥੇ ਕੋਈ ਜਿੱਤਿਆ ਉਥੇ ਹਲਕਾ ਚਾਰ ਉਹਦੀ ਮਰਜ਼ੀ ਨਾਲ ਐਸਐਚਓ ਉਹਦੀ ਨਾਲ ਥਾਣੇਦਾਰ ਹੁਣ ਜਿਹੜੀਆਂ ਪੰਚਾਇਤਾਂ ਬਣ ਗਈਆਂ ਉਹਨਾਂ ਨੂੰ ਕੰਮ ਨਹੀਂ ਕਰ ਦਿੱਤਾ ਜਾ ਰਿਹਾ ਕਿਉਂਕਿ ਉਹ ਤੰਤਰ ਉਹਨਾਂ ਨੂੰ ਦੱਸਦਾ ਕਿਉਂਕਿ ਜੇ ਤੰਤਰ ਵਿਹਲਾ ਹੋ ਗਿਆ ਸਾਡੇ ਤੋਂ ਪੋਲੀਟੀਕਲ ਬੰਦਿਆਂ ਤੋਂ ਤੇ ਫਿਰ ਤੰਤਰ ਨੇ ਦੇਖ ਲਾ ਪੈਣਾ ਉਹਨਾਂ ਨੂੰ ਜੇ ਤੰਤਰ ਜੇ ਪੋਲੀਟੀਕਲ ਬੰਦੇ ਇੱਕ ਦੂਜੇ ਤੋਂ ਵਿਹਲੇ ਹੋ ਗਏ ਤੇ ਫਿਰ ਤੁਹਾਡੀ ਨਿਗਾ ਸੌਰੀ ਤੰਤਰ ਤੇ ਪੈ ਜਾਣੀ ਹੈ ਸਾਰਿਆਂ ਦੀ ਤੁਹਾਨੂੰ ਉਲਝਾ ਕੇ ਰੱਖਦੇ ਐ ਤੁਹਾਨੂੰ ਮੂਰਖ ਬਣਾ ਕੇ ਰੱਖਦੇ ਐ ਪਏ ਪੋਲੀਟੀਕਲ ਬੰਦੇ ਨੂੰ ਫੜ ਲਓ ਹੁਣ ਉਹਨੂੰ ਫੜ ਲਓ ਤੇ ਗਾਹ ਕਿਉਂ ਨਹੀਂ ਤੁਰਦੇ ਕਿਉਂਕਿ ਜਦੋਂ ਤੁਸੀਂ ਗਾਹ ਤੁਰਨਾ ਆ ਇਹ ਗਲਾਵੇ ਚ ਆਈਐਸ ਆਈਪੀਐਸ ਦੇ ਹੱਥ ਪਹਿਣਾ ਹੈ ਤੇ ਤੁਸੀਂ ਪਾਉਣਾ ਹੀ ਨਹੀਂਗਾ ਆਈਐਸ ਆਈਪੀਐਸ ਨੂੰ ਪਹਿਣਾ ਨਹੀਂ ਹੱਥ ਆ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੈ ਦੋ ਠੇਕੇਦਾਰ ਨੇ ਸਾਡੇ ਇੱਕ ਪੁਰਾਤਨ ਕਿਸੇ ਤੇ ਢਿੰਦਾ ਸੀ ਹੁਣ ਇੱਕ ਦੂਜਾ ਦੂਜੀ ਧਿਰਣਾ ਹੋ ਗਿਆ ਹਰ ਵਾਰ ਦੇਖੋ ਠੇਕੇਦਾਰ ਨੇ ਬਿਜ਼ਨਸ ਬੈਨ ਨੇ ਉਹਨਾਂ ਨੇ ਠੇਕੇ ਲੈਣੇ ਉਹਦਾ ਤਾਂ ਤੰਦਾ ਹੈ ਹਰ ਵਾਰ ਉਹਨਾਂ ਟੂਲ ਬਣਾ ਕੇ ਐਕਸਾਈਡ ਡਿਪਾਰਟਮੈਂਟ ਕਹਿੰਦਾ ਪੂਲ ਕਰੋ ਟੱਕੇ ਨਾ ਪੂਲ ਕਰਾਇਆ ਏਕੀ ਪਿਛਲੀ ਵਾਰੀ ਵੀ ਨਾ ਧੱਕੇ ਨਾਲ ਕਰਾਇਆ ਕਿਉਂਕਿ ਐਕਸਾਈਡ ਡਿਪਾਰਟਮੈਂਟ ਤੇ ਪਏ ਮੰਤਰੀ ਤੱਕ ਜਾਣੇ ਸੈਕਟਰੀ ਐਕਸਾਈਡ ਤੱਕ ਜਾਣੇ ਚੀਫ ਸੈਕਟਰੀ ਤੱਕ ਜਾਣੇ ਕੰਨ ਕੋਲ ਕੇ ਸੁਣ ਲੋ ਭਲੇ ਘੜਾ ਰਵੇ ਤੁਹਾਨੂੰ ਮੈਂ ਕੋਈ ਜ਼ਬਾਨ ਦੱਬ ਕੇ ਨਹੀਂ ਗੱਲ ਕਰ ਰਿਆ ਤੁਹਾਡੇ ਸਾਰੇ ਤੱਕ ਪਏ ਹੁੰਦੇ ਜੇ ਨਾ ਹੁੰਦੇ ਹਣ ਤੇ ਇਹ ਜਿਹੜੀ ਐਮ ਆਰ ਪੀ ਜੋ ਤੁਸੀਂ ਤੈਅ ਕਰਦੀ ਸਰਕਾਰ ਉਥੇ ਸ਼ਰਾਬ ਵਿਕੇ ਕਦੀ ਵੀ ਨਹੀਂ ਮਿਲਦੀ ਪੰਜਾਬ ਚ ਕਦੀ ਵੀ ਨਹੀਂ ਮਿਲਦੀ ਸ਼ਰਾਬ ਉਸ ਪੱਧ ਪਾਤੀ ਕਿਉਂਕਿ ਠੇਕੇਦਾਰ ਕੀ ਕਰੇ ਠੇਕੇਦਾਰ ਮਰ ਜਾਂਦਾ ਤੁਹਾਡੇ ਇਹਨਾਂ ਦੇ ਚੁੰਗਲ ਜਾ ਕੇ ਉਹਨਾਂ ਦਾ ਨੋਜ ਨਹੀਂ ਦੇ ਗਿੱਜਾਂ ਕੋ ਪੈ ਜਾਂਦੇ ਅੱਜ ਵੀ ਉਹ ਆ ਅਫਸਰ ਤਾਂ ਉਹਨੂੰ ਮਤਲਬ ਡਾਂਗ ਦੇ ਕੇ ਉਹਨਾਂ ਨੇ ਕਿਹਾ ਵੀ ਕਰੋ ਲਾਓ ਵੱਧ ਰੇਟ ਦੇ ਵਿੱਚ ਉਹ ਤੁਹਾਨੂੰ ਤਨਖਾਹਾਂ ਦਿੱਤੀਆਂ ਸੀ ਰੇਟ ਤੇ ਸਪਲਾਈ ਦੇਣ ਲਈ ਤੁਹਾਨੂੰ ਵੱਧ ਰੇਟ ਤੇ ਚੀਜ਼ ਬੋਲੀ ਤਨਖਾਹਾਂ ਦਿੰਦੇ ਔਰ ਇਹੀ ਕਾਰਨ ਹੈ ਮਹਿੰਗੀ ਸ਼ਰਾਬ ਸੀ ਉੱਥੇ ਦੇਸੀ ਉੱਥੇ ਗਰੀਬਾਂ ਨੇ ਅਲਕੋਹਲ ਪੀਣੀ ਸ਼ੁਰੂ ਕਰਤੀ ਹੈ ਪਿਛਲੇ 5-4 ਸਾਲਾਂ ਤੋਂ ਤੁਹਾਡੇ ਇੱਕ ਸਾਈਡ ਡਿਪਾਰਟਮੈਂਟ ਦੇ ਘਰ ਭਰਨ ਕਰਕੇ ਤੁਹਾਡਾ ਬੇੜਾ ਕਰ ਕੋਇਆ ਪੰਜਾਬ ਤੇ ਜੀ ਸਾਰਾ ਤੁਹਾਨੂੰ ਮਦਦ ਕਰਦਾ ਤੁਸੀਂ ਹਰ ਨਵੇਂ ਪੋਲੀਟਿਕਲ ਬੰਦੇ ਨੂੰ ਇਸ ਬੰਦੇ ਪਸਾਉਂਦੇ ਆ ਜਿਹੜੇ ਬਣ ਮੇ ਆਏ ਸੀ ਮੈਂ ਕਿਹਾ ਸੀ ਮੁੱਖ ਮੰਤਰੀ ਨੂੰ ਮੈਂ ਕਿਹਾ ਇਹ ਅੱਜ ਤੇ ਕੋਰੇ ਨੇ ਪਰ ਇਹ ਬਜ ਨਹੀਂ ਸਕਣੇ ਮੈਂ ਕਿਹਾ ਸੀ ਜੇ ਮੁੱਖ ਮੰਤਰੀ ਸਾਹਿਬ ਸੁਣ ਕੇ ਸੁਣ ਲੈਣ ਮੇਰੀ ਗੱਲ ਮੈਂ ਤੁਹਾਨੂੰ ਕਿਹਾ ਸੀ ਜਾਂ ਤੇ ਇਹਨਾਂ ਦੀਆਂ ਤਨਖਾਹਾਂ ਵਧਾ ਦਿਓ ਜਿਹੜਾ ਪੰਜਾਬ ਸਾਰਾ ਰੌਲਾ ਪਾ ਲਈ ਦੇ ਸਾਰੇ ਤੁਸੀਂ ਤਨਖਾਹਾਂ ਨਾ ਵਧਾਓ ਪੰਜਾਬ ਦਾ ਜਿਆ ਸਰਸੜ 1000 ਰੁਪਿਆ ਜਦੋਂ ਬੰਦੇ ਨੂੰ ਲਾਲਚ ਪੈ ਜਾਂਦਾ ਦਬਲ ਫਿਰ ਤਿੰਨ ਚਾਰ ਗੁਣਾ ਕਰਪਸ਼ਨ ਕਰਦਾ ਹੈ ਅੱਜ ਉਹਨਾਂ ਨੂੰ ਸਵਾਦ ਪੈ ਗਿਆ ਉਹ ਤੰਤਰ ਨੇ ਆਪਣੇ ਕਬਜ਼ੇ 'ਚ ਲੈ ਲਿਆ ਤੇ ਇੱਕ ਸਾਈਜ ਆੜਿਆਂ ਨੇ ਲੁੱਟਿਆ ਦਬਾ ਕੇ ਜੀਐਸਟੀ ਵਾਲੇ ਫੜੇਗੇ ਕਿੰਨੇ ਜੀਐਸਟੀ ਵਾਲੇ ਅੰਦਰ ਦਿੱਤੇ ਤੁਸੀਂ ਜੀਐਸਟੀ ਦਾੜਾ ਕੱਪੜਾ ਸੀ ਕੀ ਹੋਇਆ ਪਰ ਕਿਉਂਕਿ ਜਦੋਂ ਜਦੋਂ ਗਾਜ ਤੁਹਾਡੇ ਤੋਂ ਦੁਰਨੀ ਹੈ ਉਦੋਂ ਤੁਸੀਂ ਤਾਂ ਡਾਇਰੈਕਸ਼ਨ ਚੇਂਜ ਕਰਨੀ ਹੈ ਜਾ ਉਹਨੂੰ ਬਰੀ ਕਰਨਾ ਹੈ ਜਾ ਉਹਦੇ ਰੂਪ ਪ੍ਰੂਫ ਰਵਾ ਦਵਾ ਕਰਨੇ ਅੱਜ ਵੀ ਅਮਰਸਰ ਦੇ ਵਿੱਚ ਧੰਲੇ ਨਾਲ ਮੈਂ ਕਹਿ ਰਿਹਾ ਚੈਲੰਜ ਕਰ ਰਹੇ ਹਾਂ ਤੁਹਾਨੂੰ ਡਿਪਾਰਟਮੈਂਟ ਨੂੰ ਵੀ ਸਰਕਾਰ ਨੂੰ ਵੀ ਤੜਾ ਲੈਣਾ ਡੜਾ ਸੱਟਾ ਨਕਲੀ ਸ਼ਰਾਬ ਚਿੱਟਾ ਕੜਨੇ ਨਾਲ ਵਿਕਦਾ ਠੀਕ ਹੈ ਕਮਿਸ਼ਨਰ ਕਾਰਵਾਈ ਕਰਕੇ ਫੜ ਰਿਆ ਪਰ ਜ਼ਮੀਨ ਤੇ ਕੋਈ ਫਰਕ ਨਹੀਂ ਜੇਗਾ ਮੈਂ ਤੁਹਾਨੂੰ ਦੱਸ ਦਿਆਂ ਪਿੰਡਾਂ ਚ ਪਿੰਡਾਂ ਚ ਤੜਾ ਲੈਣਾ ਵਿਕਦਾ ਜੇ ਮਾੜਾ ਮੋਟਾ ਫਰਕੇ ਜਿੱਥੇ ਕੋਈ ਮਾੜਾ ਮੋਟਾ ਡੰਡਾ ਕੜਕਾਉਂਦੇ ਆ ਦੋ ਦਿਨ ਬੰਦ ਐ ਕੌਣ ਜ਼ਿੰਮੇਵਾਰ ਐ ਇਹ 14-14 ਮਰਨਗੇ ਤੇ ਫੇਰ ਆਓਗੇ ਹੋਰ ਮਰਨ ਦੀ ਡੀ ਕਰ ਰਹੇ ਜੇ ਕੀ ਜ਼ਿੰਮੇਵਾਰੀ ਨੇ ਆਪਣੀਆਂ ਸਰਕਾਰ ਦੀਆਂ ਕੀ ਜ਼ਿੰਮੇਵਾਰੀਆਂ ਨੇ ਇਹਦੇ ਵਾਸਤੇ ਹੁਣ ਸਾਨੂੰ ਕਿਉਂ ਉੱਤੇ ਡਿਪੈਂਡ ਹੋਣਾ ਪਊਗਾ ਅਸੀਂ ਲੋਕ ਤੈਅ ਕਰ ਰਹੇ ਹਾਂ ਸਾ ਕਿ ਜੇ ਤੰਗ ਸੀਜ਼ਫਾਇਰ ਹੋਈ ਹੈ ਜੰਗਬੰਦੀ ਚਾਹੀਦੀ ਹੈ ਉੱਤੋਂ ਮਰੇ ਆ ਮਤਲਬ ਸਾਡਾ ਟੂਰਿਸਟ ਸਾਰਾ ਭੱਜ ਗਿਆ ਅਸੀਂ ਤਾਂ ਸਰਕਾਰ ਨੂੰ ਚਿੱਠੀ ਲਿਖ ਰਹੇ ਆ ਵੀ ਸਾਨੂੰ ਆਰਥਿਕ ਪੈਕੇਜ ਦਿਓ ਸਾਡਾ ਹੋਰ ਨਹੀਂ ਕੁਝ 2 ਲੱਖ ਮੁੰਡੇ ਸਾਡਾ ਨੌਜਵਾਨ ਜਿਹੜਾ ਚਿੱਟਾ ਪਾਕਿਸਤਾਨ ਤੋਂ ਆਉਂਦਾ ਉਹਨੇ ਮਾਰੇ ਪੀਰ ਦੇ ਪਤਾ ਸਾਲਾ ਉਤੇ 80 90 ਪੱਗਣ ਸਿੱਖ ਮਰੇ ਮੋਂ ਉਹਨਾਂ ਦੇ ਵੱਖਾ ਖੋਲਣਾ ਚਾਹੁੰਦਾ ਜਿਹੜੇ ਪਾਕਿਸਤਾਨ ਦੇ ਤੇ ਅੱਚੀ ਬੰਦੇ ਸਾਡੀ ਦੇ ਨਾ ਕੋਈ ਕੁਝੀ ਕੀਤੀ ਉਹਨੇ ਔਰ 15 20 ਲੱਖ ਮੁੰਡਾ ਸਾਡਾ ਇੱਥੋਂ ਭੱਜ ਗਿਆ ਵਿਚਾਰੇ ਡਰਦੇ ਚਿੱਟੇ ਤੋਂ ਮਤਲਬ ਨਸ਼ਿਆਂ ਤੋਂ ਲੋਕੀ ਘਰ ਛੱਡ ਕੇ ਬਾਹਰ ਭੱਜ ਗਏ ਤੇ ਰਹਿੰਦੇ ਗੁੰਦੇ ਆ ਦੂਜਾ ਜਿਹੜਾ ਪਾਕਿਸਤਾਨ ਇੰਡੀਆ ਦੇ ਅੰਦਰ ਪਾਕਿਸਤਾਨ ਨੱਚੇ ਦਾ ਦੂਜਾ ਇਹਨਾਂ ਬੇੜਾਗਰ ਕਰਤਾ ਸਾਡਾ ਕੁਝ ਕੁ ਜਵਾਬ ਦੇਣੀ ਹੈ ਨਹੀਂ ਕਿਸੇ ਦੀ ਕੋਈ ਡੀਜੀਪੀ ਵੀ ਜਵਾਬ ਦੇਈ ਨਹੀਂ ਕੋਈ ਡੀਜੀਪੀ ਕੋਈ ਸੀਆਈਡੀ ਕੋ ਇੰਟੈਲੀਜੈਂਟ ਕਿੱਥੇ ਨੇ ਮੁੱਖ ਮੰਤਰੀ ਸਾਹਿਬ ਕਿੱਥੇ ਨੇ ਜੇ ਤੁਸੀਂ ਕਹਿੰਦੇ ਜੇ ਮੈਂ ਭ੍ਰਿਸ਼ਟਾਚਾਰ ਨਹੀਂ ਕਰਦਾ ਠੀਕ ਹੈ ਮੰਨਿਆ ਫਿਰ ਲਾਓ ਸਤੀਵੇ ਸਾਰਿਆਂ ਦੇ ਲਾਓ ਸਾਰੇ ਡੀਜੀਪੀ ਤੋਂ ਲੈ ਕੇ ਡੀਜੀਪੀ ਤੱਕ ਲਾਓ ਚੇਂਜ ਦੋ ਅੰਦਰੋਂ ਟਰਮੀਨੇਟ ਕਰੋ ਇਹਨਾਂ ਨੂੰ ਜੌਬ ਤੋਂ ਕੀ ਕਰੈ ਨੇ ਤੁਸੀਂਾਰੇ ਜਿਹੜੇ ਪੁਰਾਣੇ ਬੈਠੇ ਨੇ ਜਿਨ੍ਹਾਂ ਨੂੰ ਪਤਾ ਕੌਣ ਕੀ ਕੀ ਕਰਦਾ ਜਿਹੜੇ ਐਸਐਚਓ ਤੋਂ ਲੈ ਕੇ ਐਸਐਸਪੀ ਬਣੇ ਨੇ ਉਹਨੇ ਜਿਲੇ ਚ ਬੈਠੇ ਨੇ ਕੀ ਕਰਦੇ ਨੇ ਇੱਥੇ ਸਭ ਤੋਂ ਔਖੀ ਨੌਕਰੀ ਹੈ ਪੁਲਿਸ ਦੀ ਕਿਉਂ ਸਭਰ ਜਣਾ ਲੱਗਣਾ ਪੈਂਦਾ ਇਹਦੇ ਦੇ ਪੈਸ ਕਰਕੇ ਆ ਪੈਸੇ ਕਰਕੇ ਦੰਦਰ ਦੇ ਦਿਓ ਜਹਦੇ ਸਾਰੇ ਨੂੰ ਇਹਦੇ ਮੁੱਖ ਮੰਤਰੀ ਸਾਹਿਬ ਮੈਂ ਤੁਹਾਡੇ ਤੋਂ ਰਜ਼ਾਈ ਮੰਗਦਾ ਜਾਂ ਤੇ ਇਹਨਾਂ ਨੂੰ ਅੰਦਰ ਦੇ ਦਿਓ ਤੇ ਪੰਜਾਬ ਛੱਡ ਦਿਓ ਪਤਾ ਲੱਗਣਾ ਜਿੱਦਾਂ ਤੇ ਪੰਜਾਬ ਨੂੰ ਭਗਵਨ ਸਿੰਘ ਮਾਨ ਦਾ ਅੱਜ ਦੱਸੋ ਉਹਨਾਂ ਦਾ ਖਲੋਤੇ ਦੇ ਤੇ ਜੇ ਤੁਸੀਂ ਨਾ ਕੀਤਾ ਕੱਪੜ ਝਾੜ ਡੀਐਸਪੀ ਕਰਤਾ ਜੀ ਇੰਸਪੈਕਟਰ ਕਰਤਾ ਮੈਂ ਨਹੀਂ ਮੰਨਦਾ ਇਹਨੂੰ ਮੈਂ ਨਹੀਂ ਮੰਨਦਾ ਇਹ ਪਾਪ ਪਾਪੀ ਨੇ ਇੱਥੇ ਬੜੇ ਬੜੇ ਵੱਡੇ ਮਾਫੀਆ ਚ ਔਰ ਕੁਛ ਚਿੱਟ ਕੱਪੜੀ ਨੇ ਇਹਦੇ ਦਲਾਲ ਨੇ ਪਛਾਣੋ ਜੇ ਨਾ ਪਤਾ ਲੱਗੇ ਤਾਂ ਮੇਰੇ ਕੋ ਆਜੋ ਦੱਸ ਦੂੰਗਾ ਸਾਰੇ ਪਰ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ ਅਸੀਂ ਅਸੀਂ ਤਾਂ ਇੱਕ ਇਲੈਕਸ਼ਨਾਂ 'ਚ ਲੜਦੇ ਆ ਅਸੀਂ ਤਾਂ ਕਾਨੂੰਨ ਬਣਾਉਣ ਨੂੰ ਮਿਹਲੇ ਪਾਲਸੀਆਂ ਬਣਾਉਣ ਨੂੰ ਇੰਪਲੀਮੈਂਟ ਕਿਉਂ ਨਾ ਕਰੋ ਜੀ ਤੁਸੀਂ ਮੁੱਖ ਮੰਤਰੀ ਸਾਹਿਬ ਇੱਕ ਹੀ ਕੰਮ ਹੈ ਜਾਂ ਤੇ ਤੁਸੀਂ ਰਿਜਾਇਨ ਕਰਦੇ ਹੋ ਤੇ ਜਾਏ ਸਾਰੇ ਅੰਦਰ ਜੀ ਦੀ ਵੇਖੋ ਇਲੈਕਸ਼ਨਾਂ ਜਿੱਤਣ ਲਈ ਤੁਸੀਂ ਬਹੁਤ ਪੁਲਸ ਨੂੰ ਖੁੱਲ੍ਹਾ ਦਿੱਤੀਆਂ ਨੇ ਇਲੈਕਸ਼ਨ ਤੇ ਫਿਰ ਮੁੱਖ ਮੰਤਰੀ ਹਰ ਜਗ ਬੇਕਰਾਂਗੇ ਬਹੁਤ ਮਰ ਗਏ ਨੇ ਬਹੁਤ ਪ੍ਰਾਈਮ ਮਿਨਿਸਟਰ ਤੱਕ ਵੀ ਵਿਚਾਰੇ ਚਲੇ ਗਏ ਨੇ بڑے بڑے ਧੜਲੇਦਾਰ ਆਗੂ ਹੁੰਦੇ ਸਭ ਚਲੇ ਗਏ ਕੀ ਹੋਇਆ ਪੰਜਾਬ 'ਚ ਦੁਨੀਆ ਚੱਲਦੀ ਰਹਿਣੀ ਆ ਪਰ ਨਾ ਉਹਨਾਂ ਦਾ ਰਹੂਗਾ ਜਿਹੜਾ ਕੁਝ ਕਰਕੇ ਜਾਊਗਾ ਨਾ ਉਹ ਦਰਨੇ ਤੁਹਾਨੂੰ ਰੱਬ ਨੇ ਮੌਕਾ ਦਿੱਤਾ ਕਰਕੇ ਵਿਖਾਓ ਕਰਕੇ ਵਿਖਾਓ ਇਹ ਇਲੈਕਸ਼ਨ ਇਲੈਕਸ਼ਨਾਂ ਜਿੱਤਾਂ ਹੁੰਦੀ ਰਹਿਣੀ ਹੈ ਇਲੈਕਸ਼ਨ ਕਰਕੇ ਇੰਨੀਆਂ ਖੁੱਲ੍ਹਾ ਨਾ ਦੋ ਕਿ ਨਸ਼ੇ ਵੇਚਣ ਵਾਲੇ ਔਰ ਨਸ਼ੇ ਪਕਾਉਣ ਵਾਲੇ ਬੰਦੇ ਜਿਹੜੇ ਆ ਉਹ ਤੁਹਾਨੂੰ ਲੈਣਾ ਸਰਕਾਰ ਚ ਦਿਖਣ ਇਹ ਨਹੀਂ ਹੋਣਾ ਚਾਹੀਦਾ ਸਿਰਫ ਜ਼ੀਰੋ ਟੋਲਰੈਂਸ ਟੀਵੀ ਦੇ ਅਖਬਾਰ ਤੇ ਨਹੀਂ ਹੋਣੀ ਚਾਹੀਦੀ ਟਰਾਟਲ ਤੇ ਦੇਖਣੀ ਚਾਹੀਦੀ ਹੈ ਮੈਂ ਆਸ ਕਰਦਾ ਕਿ ਇਸ ਪ੍ਰੈਸ ਕਾਨਫਰੰਸ ਦਾ ਅਸਰ ਬਹੁਤ ਹੋਊਗਾ ਤੇ ਜੇ ਤੁਸੀਂ ਇਹ ਨਾ ਕੀਤਾ ਮੁੱਖ ਮੰਤਰੀ ਸਾਹਿਬ ਪੇ ਤੀਜੀ ਪੈਸਕਾਉਂਫਰ ਦੋ ਚਾਰ ਦਿਨ ਵੇਟ ਕਰਕੇ ਫਿਰ ਹੋਊਗੀ ਕਿਉਂਕਿ ਹੁਣ ਛੱਡਣਾ ਨਹੀਂਗਾ ਇਸ ਚੀਜ਼ ਨੂੰ ਅਸੀਂ ਪੁੱਤ ਆਪਣੇ ਆਪਣੇ ਇਲਾਕੇ 'ਚ ਮਰੌਣੇ ਨਹੀਂਗੇ ਬਹੁਤ ਮਰ ਗਏ ਕੁਝ ਛੱਟੇ ਨੇ ਸੱਤਰ ਪਿਛਾਦੇ ਕੁਝ ਅਲਕੋਹਲ ਦੇ ਸਵਾ ਪਿਛਾਦੇ ਕੁਝ ਆ ਦੜੇ ਛੱਟੇ ਨੇ ਸਾਡੇ ਗੈਂਗਸਟਰ ਬਣਾਉਂਦੇ ਔਰ ਇਹਦੇ ਜਿਹੜੇ ਦਲਾਲ ਨੇ ਜਿਹੜੇ ਤੁਹਾਡੇ ਮੈਂ ਹੁਣ ਕਹਿ ਦਿੰਨਾ ਕਮਿਸ਼ਨਰ ਟਾਈਪ ਬੰਦਿਆਂ ਨੂੰ ਜਿਹੜੇ ਪਿਛਲੀ ਪਿਛੋਕੜ ਫੋਲੋ ਅਮਰਦਾਰ ਦਾ ਹਾਏ ਜਿਹੜੇ ਅਥਾਰਟੀ ਆਫੀਸਰ ਐ ਜਿਹੜੇ ਉਹਨਾਂ ਦੇ ਦਲਾਲ ਨੇ ਉਹਨਾਂ ਦੇ ਕੰਟਰੋਲ ਕਰਕੇ ਅੰਦਰ ਦੇ ਉਹਨਾਂ ਨੂੰ ਇਹਨਾਂ ਇਹਨਾਂ ਸਾਰਿਆਂ ਦੇ ਵਿੱਚ ਵਿੱਚੇ ਉਹਨਾਂ ਨੂੰ ਟਰਮੀਨੇਟ ਕਰੋ ਜੌਬ ਉਹਨਾਂ ਦੀ ਤੇ ਜੇ ਨਹੀਂ ਪਤਾ ਲੱਗਦਾ ਤੇ ਮੇਰੇ ਕੋ ਆ ਜਾਓ ਮੈਂ ਮਦਦ ਦਿੰਦਾ ਇਹਨਾਂ ਨੇ ਸਤਿਆਨਾਜ਼ ਮਾਰਿਆ ਗੁਰੂ ਨਗਰੀ ਦਾ ਚਾਟਾ ਕੋਈ ਟੂਰਿਸਟ ਆਉਂਦਾ ਕਦੀ ਉਹਨੂੰ ਬੈਗ ਚੋਰੀ ਕਦੀ ਮੋਬਾਈਲ ਚੋਰੀ ਨਾ ਹੋ ਫਿਰ ਉਹਨੂੰ ਕਹਿੰਦੇ ਰਿਪੋਰਟ ਨਾ ਲਿਖਾਇਓ ਤੁਹਾਨੂੰ ਬਾਹਰ ਜਾਣਾ ਪੈਣਾ ਉਹਨੂੰ ਪਹਿਲਾਂ ਡਰਾਇਆ ਜਾਂਦਾ ਕਿਉਂਕਿ ਹਲਾਤੀ ਇਹਨੇ ਵਿਗਾੜ ਬੈਠੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਇੱਕੋ ਹੀ ਬੇਨਤੀ ਹੈ ਜਾਂ ਤੇ ਇਹਨਾਂ ਨੂੰ ਲਾ ਦਿਓ ਇਹਨਾਂ ਇਹਨਾਂ ਤੋਂ ਗਣੋ ਲਾਓ ਇਹਨਾਂ ਨੂੰ ਟਰਮੀਨੇਟ ਕਰੋ 2-4 ਤੇ ਫਿਰ ਸਮਝ ਪੈਂਦੀ ਸਾਨੂੰ ਵੀ ਤੁਸੀਂ ਕੁਝ ਕੀਤਾ ਜਿਹਾ ਡੀਐਸਪੀ ਕਰਤਾ ਜੀ ਦੱਸ ਫੜ ਲੇ ਜੀ ਕੀ ਹੋਣਾ ਜਿਹੜੇ 5 ਜ਼ੋਨ ਬਣਾਏ ਜੋ ਪਤਾ ਲੱਗ ਰਿਹਾ ਨਸ਼ਿਆਂ ਦੇ ਇਹਨਾਂ ਨੂੰ ਪਤਾ ਨਹੀਂ ਆ ਜੰਨਿਆਲੇ ਜਿਹੜਾ ਤੁਹਾਡੇ ਜਿਹੜੇ ਡੀਆਈਜੀ ਸਾਹਿਬ ਇਹਨੂੰ ਪੁੱਛੋ ਜੰਨਿਆਲੇ ਵੇਖਦਾ ਨਹੀਂ ਅਲਕੋਹਲ ਲੋਕੀ ਰੋਂਦੇ ਆ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਇਹਨਾਂ ਦੀ ਇੰਟੈਲੀਜੈਂਸ ਕਿੱਥੇ ਆ ਇਹ ਤੁਹਾਨੂੰ ਗੀਰ ਬੋਰਡ ਦਿੰਦੇ ਆ ਤੇ ਬਾੜ ਦੇ ਜਾਂਦੇ ਨੇ ਇਹਨੋਂ ਕੋ ਦੋਵੇਂ ਜਲੇ ਤਰਨਤਾਰ ਜੋ ਤਰਨਤਾਰ ਚ ਵੀ ਆਉਂਦਾ ਹੈ। ਹਲਾਤ ਪੁੱਛੋ ਲੋਕਾਂ ਦੇ ਕੀ ਨੇ? ਪਰ ਪੰਜਾਬ ਦੇ ਡੀਜੀਪੀ ਨੇ ਜੋ ਐਸਐਸਪੀ ਨੂੰ ਉਹ ਸੀਪੀਜ਼ ਨੂੰ ਜਿਹੜੇ ਨਦੀ ਤੋਂ ਮੈਂ ਤੇ ਕਰਵਾਈਆਂ ਹੋਣ ਕਿਹਨੂੰ ਕਿਸਨ ਦੇ ਦੋ? ਜਿਹੜੇ ਹੁਣ ਮਰ ਗਏ ਨਹੀਂ ਕਿਤੇ ਕਰਨੀਆਂ ਇਹ ਤਾਂ ਪੁਰਾਣੇ ਆ। ਫਿਰ ਸ਼ਰਮ ਵਾਲੀ ਗੱਲ ਹੈ ਜਦੋਂ ਮੈਨੂੰ ਦੁੱਖ ਆਉਂਦਾ ਵਾ ਵੀ ਇੱਕ ਐਸਐਸਪੀ ਨਾਲ ਉਹਨਾਂ ਦੇ ਵੱਡੇ ਅਫਸਰ ਨਸ਼ੇ ਤਸਕਦਾ ਘਰ ਬੈਕ ਲੋਕੇ ਟਾਂਦੇ। ਉਹ ਲਨਤ ਹੈ ਯਾਰ। ਤੁਹਾਨੂੰ ਤੁਹਾਡੇ ਅੰਦਰ ਬਣਿਆ ਤੁਹਾਡੇ ਹੁੰਦਿਆਂ ਬਣਿਆ ਸਾਰਾ ਕੁਝ ਉਸੇ ਗਰੰਟੀ ਪ੍ਰੂਫ ਕਰ ਰਹੇ ਜਿਵੇਂ ਅਸੀਂ ਅਸੀਂ ਇਹਦੇ ਗਵਾਹੀ ਭਰਨੇ ਘਟੋ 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 ਤੇ ਜਾਓ ਵੀ ਨਾ ਘਟੋ ਘਟੋ ਜਾਓ ਵੀ ਨਾ ਜਾ ਕੇ ਉੱਥੇ ਵਿਖਾਉਂਦੇ ਜੋ ਸ਼ਗਲਾ ਤੇ ਲੋਕੀ ਕਹਿੰਦੇ ਵਾ ਆਗੇ ਜੇ ਹੁਣ ਇਹ ਜੀ ਇਹ ਇਹ ਨਸ਼ੇ ਦੇ ਪੈਸੇ ਨਾਲ ਬੜਿਆ ਤੇ ਜਿਸਰ ਜਿਹੜਾ ਇਹਨਾਂ ਸਲੋਗਨ ਲਾਇਆ ਯੁੱਧ ਨਸ਼ੇ ਵਿਰੁੱਧ ਉਹਦਾ ਫਿਰ ਕੋਈ ਮਤਲਬ ਨਹੀਂ ਇਹੋ ਜਿਹਾ ਗਰੀਬਾਂ ਵਿਰੁੱਧ ਦੇ ਜੁੱਧ ਕੇ ਨਸ਼ਾ ਵਿਰੁੱਧ ਕਰਨਾ ਤੇ ਅਮਰ ਸਾਧ ਦੇ ਚ ਬੜੇ ਬੜੇ ਵੱਡੇ ਘਰ ਨੇ ਜਿਹੜੇ ਨਸ਼ੇ ਵਾਲਿਆਂ ਦੇ ਨੇ ਕਿਉਂ ਨਹੀਂ ਵੱਧਦੇ ਉਹਨਾਂ ਨੂੰ ਆ ਬਾਰਡਰ ਤੇ ਬਹੁਤ ਨੇ ਕਿਉਂਕਿ ਉਹਨਾਂ ਨੇ ਜਦੋਂ ਫੜਿਆ ਉਹਨਾਂ ਨੇ ਕਿਹਾ ਕਿ ਕਿਹੜੇ ਕਿਹੜੇ ਅਫਸਰ ਨੂੰ ਪੈਸੇ ਦਿੱਤੇ ਕਿੰਨੇ ਕਨੇ ਕਰੋੜ ਅਮਰੀਕਾ ਦਿੱਤਾ ਕਿੱਥੇ ਕੈਨੇਡਾ ਦਿੱਤਾ ਸਭ ਬਕਣਾ ਹੈ ਇਹ ਡਰਦੇ ਨਹੀਂ ਫੜਦੇ ਉਹਨਾਂ ਨੂੰ ਜਿਹੜੇ ਪੋਲੀਟਿਕਲ ਬੰਦੇ ਨੇ ਸਭ ਉਹਨਾਂ ਦੱਸਣਾ ਹੈ ਫੜ ਕੇ ਵਿਖਾਉ ਇਹਨਾਂ ਨੂੰ ਕੋਈ ਚ ਤਾਂ ਕੰਦਾ ਬੁਲਾ ਲਿੰਦੀ ਹੈ ਅਮਿਤ ਆੜ ਜਿਹੜਾ ਫੜਿਆ ਇੱਕ ਲੋਕੋਲ ਆ ਜਿਹੜਾ ਇੱਥੇ ਮੇਨ ਆ ਉਹ ਤੇ ਇੱਕ ਹੀ ਫੜਿਆ ਦੇ ਨਾਲ ਤੇ ਪੰਜੇ ਹੋਰ ਨੇ ਤੋਂ ਨੂੰ ਵੇਖਿਓ ਉਹਨੂੰ ਹੋਣਾ ਕੀ ਹੈ ਉਹਨੂੰ ਵੀ ਆਈਪੀ ਟ੍ਰੀਟਮੈਂਟ ਹੋਣਾ ਥੋੜਾ ਜਿਹਾ ਧਿਆਰ ਦਿਓ ਉਹਨਾਂ ਫੜ ਕੇ ਦੇ ਤਾਂ ਹੁਣ ਦੁੱਚਾ ਫੜ ਲੈਣਾ ਉਹਨੂੰ ਵੀ ਉਹਨੇ ਕਿਹੜਾ ਲਓ ਪ ਆਦੇ ਲਾadne ਸਾਡੇ ਤੇ ਕਾਨੂੰਨ ਹੈ ਗਰੀਬਾਂ ਵਾਸਤੇ ਹੀ ਰਹਿ ਗਿਆ ਬਿਨਾਂ ਵਸੂਲੀ ਕਾਨੂੰਨ ਦੀ ਨਹੀਂ ਤੇ ਮੇਰਾ ਹੱਥੇ ਹੁੰਦਾ ਕਦੋਂ ਸਮਝਾਓ ਮੈਨੂੰ ਤੇ ਫਿਰ ਇਹਦਾ ਕੋਈ ਨਾ ਕੋਈ ਸਾਨੂੰ ਆਵਾਜ਼ ਆਪਾਂ ਕੀ ਕਰ ਰਹੇ ਆ ਮੈਂ ਇਹੀ ਕੁਝ ਕਰ ਰਹੇ ਆ ਜੋ ਜਲਾ ਸਾਹਿਬ ਤੁਹਾਡਾ ਇਹ ਕਹਿਣਾ ਕਿ ਜਿਹੜਾ ਭ੍ਰਸ਼ਟਾਚਾਰ ਦੇ ਗੱਲ ਜਿਹੜਾ ਹੋ ਰਿਹਾ ਉਹਦੇ ਕਰਨੇ ਜੋ ਨਸ਼ਾ ਤਾਂ ਹੀ ਦੇਖਦੇ ਆਪਣੇ ਸ਼ਗਲ ਬਿਲਕੁਲ ਬਿਲਕੁਲ ਭ੍ਰਸ਼ਟਾਚਾਰ ਦਲਾਲ ਬਣੇ ਨੇ ਚਿੱਟ ਕੱਪੜੀਏ ਪੁਲਸ ਦੇ ਪੁਲਸ ਨਚੜਾ ਜਿਹੜਾ ਉਹ ਭੜਿਆਗਾ ਸਾਭਾ ਨਹੀਂ ਜਾਂਦਾ ਟਾਣੇ ਚ ਉਹ ਦਲਾਲ ਨੂੰ ਮਿਹਸਾ ਦਿੰਦਾ ਦਲਾਲ ਘਾ ਪੁੱਤ ਨੂੰ ਵਜਾਉਂਦਾ ਆਪਣੇ ਵੀ ਲਿੰਦਾ ਹੈ ਦਲਾਲਾਂ ਦਾ ਸਿਸਟਮ ਬਣ ਗਿਆ ਜਿਹੜਾ ਨਸ਼ਾ ਹੈ ਜਿਹੜਾ ਤੁਸੀਂ ਡਰਗਸ ਦੀ ਗੱਲ ਕਰ ਰਹੇ ਹੋ ਡਰਗਸ ਦੇ ਅੱਜ ਵੀ ਜਿਹੜੇ ਛੋਟੇ ਮੋਟੇ ਇਲਾਕੇ ਜਿੱਥੇ ਜਿੱਥੇ ਜਾ ਕੇ ਮਿਲਦੇ ਸੀ ਤੁਸੀਂ ਇਹ ਤਾਂ ਵੱਡੇ ਇਲਾਕੇ ਨੇ ਪਿੰਡਾਂ ਦੇ ਇਲਾਕੇ ਨੇ ਸ਼ਹਿਰਕ ਜਿਹਾ ਹੋਇਆ ਮੈਂ ਨਾ ਕੋਟ ਖਾਲਸਾ ਚਲੇ ਜਾਓ ਹਨਗੜ ਚਲੇ ਜਾਓ ਆ ਤੁਹਾਡੇ ਵਾਲਾ ਏਰੀਆ ਆਪਣਾ ਮੁਸਫਾ ਬਾਦ ਚਲੇ ਜਾਓ ਮਕਬੂਲਪੁਰੇ ਚਲੇ ਜਾਓ 88 ਫੁੱਟ ਰੋਡ ਤੇ ਚਲੇ ਜਾਓ ਕਮਟਾਲਿਆ ਮੇਰੇ ਇੱਥੋਂ ਲੈ ਕੇ ਲੋ ਇੱਧਰ ਤੁਰ ਕੇ ਚਲੇ ਜਾਓ ਇੱਥੋਂ ਲੈ ਲੋ ਆ ਮੰਨੀ ਚਲੇ ਜਾਓ ਭਾਈ ਰੋਡ ਦਾ ਨਾਮ ਆਹੇ ਅਹਰੀ ਬਰੇ ਦਾ ਸਰਦਾਰ ਕਾਲਾ ਉੱਥੇ ਬਿਲਕੁਲ ਗਲਪਦੇ ਆ ਸੀ ਇਹ ਮੈਨੂੰ ਕਹਿੰਦਾ ਮੈਂ ਚਿੱਠੀਆਂ ਲਿਖਦਾ ਜਾਂ ਇਹ ਸੋਚਦਾ ਵੀ ਐਮਪੀ ਦੀ ਬੜੀ ਚਲੋ ਕੋਈ ਬੰਦਾ ਐਮਪੀ ਦੀ ਸੁਣੂਗਾ ਕੋਈ ਸਮਾਈ ਨਹੀਂ ਕੀ ਮੁੱਖ ਮੰਤਰੀ ਸਾਹਿਬ ਮੈਨੂੰ ਆਸ ਆ ਕਿ ਤੁਸੀਂ ਬੀਜਪੀ ਲੈਵਲ ਤੱਕ ਇਹ ਕਾਰਵਾਈ ਦੀ ਇਹ ਮੌਤਾਂ ਮੌਤ ਹੋਈ ਹੈ ਮੌਤ ਬੰਦੇ ਦਾ ਬਰਨਾ ਚੋਕਾ ਨਹੀਂ ਹੁੰਦਾ ਇਨਸਾਨ ਮਰੇ ਨੇ 14 ਤੇ ਉਹਨਾਂ ਦੇ ਗਾੜੇ ਬੱਚੇ ਨੇ ਉਹਨਾਂ ਦਾ ਪਤਾ ਨਹੀਂ ਜ਼ਿੰਦਗੀ ਕੀ ਹੋਣੀ ਹੈ ਇਹ ਬਾੜ ਜਿੱਡੀ ਜ਼ਿੰਦਗੀ ਉਹਦਾ ਸਾਹਿਬ ਇੱਕ ਕਿਤੇ ਨੂੰ ਲੈ ਕੇ ਅਧਿਕਾਰੀ ਜਿਹੜੇ ਲੋਕਾਂ ਦੇ ਘਰਾਂ ਦੇ ਗਏ ਸੀ ਇਹ ਬੜੀ ਸ਼ਰਮ ਨਸ਼ਾ ਘਰਾਂ ਦੇ ਵਿੱਚ ਰਸਾਲ ਜਦੋਂ ਪੁਲਿਸ ਆਦੀ ਕੋਈ ਰਖਦਾ ਤੇ 메ਨ ਰੋਡ ਤੇ ਦੇਖੋ ਜਾਂ ਫੇਰ ਹਾਰਨੋ ਯਾਰੋ ਤੁਹਾਨੂੰ ਲੋਕਾਂ ਨੂੰ ਮੂਰਖ ਬਣਾਉਣ ਲਈ ਉਹ ਸਾਰੀਆਂ ਮੌਕ ਡ੍ਰਿਲ ਕਰਦੇ ਆ ਉਹ ਕੋਈ ਤਰੀਕਾ ਨਾ ਜਾਂ ਪੜਦਾ ਸਭ ਪਤਾ ਇਹਨਾਂ ਨੂੰ ਇਹਨਾਂ ਨੂੰ ਇੱਕ ਇੱਕ ਨੂੰ ਪਤਾ ਜਾਓ ਇੰਦਰਜੀਤ ਨੂੰ ਲੈ ਕੇ ਕੁੱਟ ਲੋ ਇੰਦਰਜੀਤ ਦੱਸ ਦੂ ਤੁਹਾਨੂੰ ਕਿਹੜਾ ਅੰਤਰ ਪੜਿਆ ਲੈ ਉਹਨੂੰ ਕੱਢ ਲੋ ਬਾਹਰ ਉਹ ਤੁਹਾਨੂੰ ਦੱਸ ਦੂ ਕਿਹੜਾ ਕਿਹੜਾ ਪੋਲਿਟੀਕਲ ਬੰਦਾ ਅੰਮੋਲਜੀ ਤੇ ਕਿਹੜਾ ਕਿਹੜਾ ਪੁਲਿਸ ਅਫਸਰ ਅੰਮੋਲਜੀ ਜੋ ਰਾਜੀਤ ਇਹਨਾਂ ਨੇ ਆਪ ਸੰਭਿਆ ਕਿਉਂਕਿ ਵੱਡੇ ਅਧਿਕਾਰੀਆਂ ਚ ਫਸਣੀ ਨਹੀਂ ਵੱਡੇ ਵੱਡੇ ਡੀਜੀਪੀ ਲੈਵ ਰਾਜੀ ਦੇਵ ਨੇ ਲੁਕਿਆ ਰਾਜੀਤ ਤੇ ਡੀਜੀਪੀ ਉਸ ਸਮੇਂ ਦੇ ਫਸਨੇ ਦੇ ਨਾਲ ਹਾਂ ਇਸ ਲਈ ਤੇ ਐਮਣੇ ਨੂੰ ਛੱਡਿਆ ਇਹਨਾਂ ਨੇ ਇੰਦਰਜੀਤ ਨੂੰ ਲੈ ਆਓ ਸਭ ਦੱਸ ਦਊਗਾ ਕੀ ਕੀ ਹੁੰਦਾ ਸੀ ਇੱਥੇ ਕਿਹੜਾ ਘੜਾ ਵੀਰ ਇੰਦਰ ਜੀ ਨੇ ਕਿਹ ਕਿਸਮ ਦਾ ਪਤਾ ਪਰ ਪਤਾ ਇਹਨਾਂ ਨੂੰ ਵੀ ਸਾਰਾ ਹੈ ਇਹਨਾਂ ਲਿਆਉਣਾ ਹੀ ਨਹੀਂ ਕਿਉਂਕਿ ਜਦੋਂ ਲੈਣ ਦਾ ਇਹ ਮਾਰੇ ਜਾਣੇ ਜਿਹੜੇ ਚਿੱਟ ਕੱਪੜੀਏ ਨੇ ਸਾਰੇ ਥੈਂਕ ਯੂ